ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ ਤੇ ਇਸ ਵੇਲੇ ਦੀਆਂ ਪੰਜ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਦੇ ਮੌਸਮ ਦੇ ਬਾਰੇ। ਪੰਜਾਬ ਵਿੱਚ ਮੌਸਮ ਨੇ ਮੁੜ ਤੋਂ ਆਪਣਾ ਕਹਿਰ ਜਿਹੜਾ ਉਹ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਪੰਜਾਬ ਵਿੱਚ ਪੰਦਰਾਂ ਤਰੀਕ ਤੱਕ ਕੋਈ ਮੀਂਹ ਦੇਖਣ ਨੂੰ ਨਹੀਂ ਮਿਲੇਗਾ ਅਤੇ ਮੌਸਮ ਵਿਭਾਗ ਦੇ ਅਨੁਸਾਰ ਸੋਲਾਂ ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਤੇ ਹੁਣ ਗੱਲ ਕਰਾਂਗੇ ਅੱਜ ਦੀਆਂ ਮੁੱਖ ਖਬਰਾਂ ਬਾਰੇ। ਲੈਂਡ ਪੂਲਿੰਗ ਰਾਹੀਂ ਕਿਸਾਨਾਂ ਦਾ ਉਜਾੜਾ ਨਹੀਂ ਕਰਾਂਗੇ ਬਰਦਾਸ਼ਤ। ਜੋ ਕਾਲੇ ਕਾਨੂੰਨਾਂ ਨਾਲ ਭਾਜਪਾ ਨਹੀਂ ਕਰ ਸਕੀ ਕੰਮ, ਉਹ ਲੈਂਡ ਪੂਲਿੰਗ ਰਾਹੀਂ ਕਰ ਰਹੀ ਆਪ ਸਰਕਾਰ ਕੰਮ, ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਦਾ ਬਿਆਨ। ਸੀਐਮ ਮਾਨ ਦੇ ਸੱਚ ਬੋਲਣ ਅਤੇ ਪਰਚਾ ਹੋਣ ਵਾਲੇ ਬਿਆਨ ਤੇ ਸੁਖਪਾਲ ਸਿੰਘ ਖਹਿਰਾ ਨੇ ਭਗਵੰਤ ਮਾਨ ਉੱਤੇ ਚੁੱਕੇ ਸਵਾਲ, ਕਿਹਾ ਮੇਰੇ ਵਰਗੇ ਵੀ ਕਈ ਲੀਡਰਾਂ ਨੂੰ ਸੱਚ ਬੋਲਣ ਕਾਰਨ ਝੱਲਣੇ ਪਏ ਸੀ ਪਰਚੇ। ਅਮਨ ਅਰੋੜਾ ਤੇ ਹਰਪਾਲ ਚੀਮਾ ਉੱਤੇ ਹੋਈ ਐਫ ਆਈ ਆਰ ਤੋਂ ਬਾਅਦ ਮੁੱਖ ਮੰਤਰੀ ਨੇ ਦਿੱਤਾ ਸੀ ਬਿਆਨ। ਮੁੱਖ ਮੰਤਰੀ ਮਾਨ ਦਾ ਪਰਛਾਵਾਂ ਕਦ ਤੋਂ ਹੋਇਆ ਵੱਡਾ, ਜਲਦੀ ਡੁੱਬਣ ਵਾਲੀ ਹੈ ਸੀਐਮ ਮਾਨ ਦੀ ਬੇੜੀ, ਤਾਂ ਕਰਕੇ ਵਰਤ ਰਹੇ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਬਾਰੇ ਇਹ ਜ਼ੁਬਾਨ, ਸੁਨੀਲ ਜਾਖੜ ਨੇ ਕਸਿਆ ਭਗਵੰਤ ਮਾਨ ਤੇ ਤੰਜ। ਪਰਚਾ ਦਰਜ ਹੋਣ ਤੋਂ ਬਾਅਦ ਮੰਤਰੀ ਹਰਪਾਲ ਸਿੰਘ ਚੀਮਾ ਦਾ ਆਇਆ ਪਹਿਲਾ ਬਿਆਨ, ਪ੍ਰਤਾਪ ਬਾਜਵਾ ਅਤੇ ਹੋਰ ਸਾਰੀਆਂ ਵਿਰੋਧੀ ਪਾਰਟੀਆਂ ਦੇ ਰਹੀਆਂ ਨਸ਼ਾ ਤਸਕਰਾਂ ਦਾ ਸਾਥ। ਤੇ ਇਹ ਸੀ ਅੱਜ ਦੀਆਂ ਮੁੱਖ ਪੰਜ ਵੱਡੀਆਂ ਖਬਰਾਂ। ਇਸ ਤਰ੍ਹਾਂ ਦੀ ਹੋਰ ਅਪਡੇਟ ਜਾਣਨ ਲਈ ਜੁੜੇ ਰਹੋ ਸਾਡੇ ਚੈਨਲ Punjabi Link Media ਦੇ ਨਾਲ। ਧੰਨਵਾਦ।